ਪੰਚਾਇਤ ਸਮਿਤੀ ਝੁਨੀਰ ਦੀਆਂ ਦੁਕਾਨਾਂ ਸਕਿਉਰਟੀ ਅਤੇ ਕਿਰਾਏ 'ਚ ਵਾਧੇ ਨੂੰ ਲੈ ਕੇ ਸਮੁੱਚੇ ਦੁਕਾਨਦਾਰਾਂ ਨੇ ਆਪਣਾ ਕਾਰੋਬਾਰ ਬੰਦ ਕਰਕੇ ਕਿਸਾਨ ਜਥੇਬੰਦੀਆਂ ਦੀ ਹਮਾਇਤ ਨਾਲ ਜਿੱਥੇ ਬੀਡੀਓ ਦਫ਼ਤਰ ਝੁਨੀਰ ਦਾ ਕਰੀਬ ਚਾਰ ਘੰਟੇ ਘਿਰਾਓ ਕੀਤਾ। ਦੁਕਾਨਦਾਰਾਂ ਦੀ ਪ੍ਰਸ਼ਾਸਨ ਨਾਲ ਗੱਲ ਸਿਰੇ ਨਾ ਚੜਨ ਦੇ ਮੁੱਖ ਮਾਰਗ ਸਰਸਾ ਮਾਨਸਾ ਰੋਡ ਝੁਨੀਰ ਆਰੇ ਦੇ ਨਜ਼ਦੀਕ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ। ਇਸ ਧਰਨੇ ਦੀ ਅਗਵਾਈ ਕਰਿਆਨਾ ਯੂਨੀਅਨ ਦੇ ਆਗੂ ਜਸਪਾਲ ਕਮਰਪਾਲਾ, ਵਪਾਰ ਮੰਡਲ ਝੁਨੀਰ ਦੇ ਪ੍ਰਧਾਨ ਨੋਹਰ ਚੰਦ ਤਾਇਲ ਆਦਿ ਨੇ ਕੀਤੀ। ਇਸ ਮੌਕੇ ਦੁਕਾਨਦਾਰਾਂ ਦੇ ਹੱਕ 'ਚ ਕਾਂਗਰਸ ਦੇ ਸਾਬਕਾ ਵਿਧਾਇਕ ਅਜੀਤ ਇੰਦਰ ਸਿੰਘ ਮੋਫਰ, ਨੌਜਵਾਨ ਆਗੂ ਗੁਰਦੀਪ ਸਿੰਘ ਗੈਂਟ ਆਦਿ ਵੀ ਪੁੱਜੇ। tvharyanapunja ਲਈ mansa ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਆ ਕੁਲਦੀਪ ਸਿੰਘ, ਜੋ ਅੱਜ ਝੁਨੀਰ ਬਲਾਕ ਦੇ ਵਿੱਚ ਵੀਡੀਓ ਦਫ਼ਤਰ ਅੱਗੇ ਧਰਨਾ ਲਾਇਆ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਨੇ। ਅਸੀਂ ਇਹਨਾਂ ਦੀ, ਸਾਡੀ ਜਥੇਬੰਦੀ ਇਹਨਾਂ ਦੀ ਹਮਾਇਤ ਤੇ ਆਈ ਅੱਜ, ਜੋ ਕਿ ਸੰਤਾਲੀ ਦੁਕਾਨਾਂ ਦਾ ਮਸਲਾ ਬਲਾਕ ਦੀਆਂ ਦਾ। ਸੰਤਾਲੀ ਦੁਕਾਨਾਂ ਇਹਨਾਂ ਕੋਲੇ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਵਿੱਚ ਅੱਧੇ ਬੰਦੇ ਨੇ ਜੋ ਇਹਨਾਂ ਕੋਲੇ ਚੱਲੀਆਂ ਆਉਂਦੀਆਂ ਨੇ ਕਿਰਾਏ ਤੇ ਉਵੇਂ। ਇਹ ਉਸੇ ਤਰ੍ਹਾਂ ਜੋ ਪਰਸੈਂਟੇਜ ਆ, ਤਿੰਨ ਸਾਲਾਂ ਬਾਅਦ ਪਰਸੈਂਟੇਜ ਵੱਧਦੀ ਆ, ਉਹਦੇ ਮੁਤਾਬਕ ਇਹ ਕਿਰਾਇਆ ਦੇਣ ਨੂੰ ਤਿਆਰ ਨੇ। ਪਰ ਇੱਥੋਂ ਦਾ ਪ੍ਰਸ਼ਾਸਨ, ਵੀਡੀਓ ਮੈਡਮ ਇੱਥੇ ਇਹਨਾਂ ਤੇ ਥੋਪ ਰਹੀ ਆ, ਕਹਿੰਦੀ ਡੇਢ ਲੱਖ ਰੁਪਇਆ ਤੁਸੀਂ ਸਿਕਿਉਰਿਟੀ ਦਿਓ। ਅੱਜ ਅਸੀਂ ਉਸ ਬਾਰੇ ਇਹਨਾਂ ਦੀ ਹਮਾਇਤ ਤੇ ਆਏ ਆ ਕਿ ਡੇਢ ਲੱਖ ਅਸੀਂ ਬਿਲਕੁਲ ਵੀ ਨਹੀਂ ਦੇਣ ਦੇਵਾਂਗੇ, ਕਿਉਂਕਿ ਇਹ ਉਹ ਕਿਸ- ਆਪਣੇ ਕਿਸਾਨਾਂ ਮਜ਼ਦੂਰਾਂ ਦੇ ਵਿੱਚੋਂ ਨੇ ਸਾਰੇ ਸੇਠ, ਜੋ ਇਹਨਾਂ ਦੀ ਕਬੀਲਦਾਰੀ ਇਹੀ ਦੁਕਾਨ ਤੋਂ ਚੱਲਦੀ ਹੈ। ਜੋ ਰੋਜੀ ਰੋਟੀ ਬੱਚਿਆਂ ਖਾਤਰ ਜਿੰਨੀ ਕਮਾਉਂਦੇ ਨੇ ਉਨੀ ਉਹਨਾਂ ਨੂੰ ਖਵਾਉਂਦੇ ਨੇ। ਡੇਢ ਲੱਖ ਰੁਪਏ ਦਾ ਇਹਨਾਂ ਕੋਲੇ ਸਮਾਨ ਵੀ ਨਹੀਂ ਦੁਕਾਨ ਦੇ ਵਿੱਚ। ਇਹੋ ਜਿਹੇ ਹਾਲਾਤ ਨੇ। ਇਹਨਾਂ ਤੇ ਤਾਨਾਸ਼ਾਹੀ ਇਹ ਪੰਜਾਬ ਸਰਕਾਰ ਤੇ ਇਹਦਾ ਪ੍ਰਸ਼ਾਸਨ ਰਵੱਈਆ ਅਪਣਾ ਰਿਹਾ ਇੱਥੋਂ ਦੇ ਵਪਾਰ ਮੰਡਲ ਤੇ ਸੇਠਾਂ ਤੇ ਝਨੀਰ ਤੇ। ਪਰ ਅਸੀਂ ਜਿਹੜੀ ਡੇਢ ਲੱਖ ਵਾਲੀ ਸ਼ਰਤ ਰੱਖ ਰਹੀ ਆ ਮੈਡਮ, ਇਹ ਬੁੱਲ ਬਿਲਕੁਲ ਵੀ ਨਹੀਂ ਅਸੀਂ ਦੇਣ ਦੇਵਾਂਗੇ। ਜੋ ਕਿਰਾਇਆ ਬਣਦਾ ਪਰਸੈਂਟੇਜ ਮੁਤਾਬਕ, ਪੰਜ ਪਰਸੈਂਟ ਮੁਤਾਬਕ ਉਹ ਕਿਰਾਇਆ ਇਹ ਦੇਣ ਨੂੰ ਤਿਆਰ ਨੇ। ਇਹ ਅਸੀਂ ਕਦੇ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਦੁਕਾਨ ਖਾਲੀ ਨਹੀਂ ਹੋਣ ਦੇਵਾਂਗੇ। ਸਾਡੀ ਜਥੇਬੰਦੀ ਬੀਕਿਊਜੇ ਏਕਤਾ ਉਗਰਾਹਾਂ ਸਾਰੇ ਇਹ ਝੁਨੀਰ ਵਾਸੀਆਂ ਦੇ ਨਾਲ ਖੜੀ ਹੈ।
ਇੱਕ ਕਹਿੰਦੇ ਜਿਹੜੀਆਂ ਦੁਕਾਨਾਂ ਹੈ ਨਾ ਕਿਸੇ ਦੇ ਅੱਗੇ ਦਿੱਤੀਆਂ ਹੋਈਆਂ, ਕੀ ਇਹਦਾ ਰਾਈਟ ਹੈ?
ਪਰ ਇਹ ਗੱਲ ਅਸੀਂ ਕੱਲ੍ਹ ਇਹਨੂੰ ਕਹੀ ਕਹੀਤੀ ਸੀ, ਇਹਨਾਂ ਦੀ ਵੀ ਗੱਲ ਹੋ ਗਈ। ਅਸੀਂ ਇਹ ਗੱਲ ਕਹੀ ਹੈ ਵੀ ਜਿਹੜਾ ਦੁਕਾਨ ਦਾ ਮਾਲਕ ਹੈ ਅਸੀਂ ਉਹਦੇ ਨਾਲ ਖੜਾਂਗੇ, ਪਰ ਜੇ ਕਿਸੇ ਨੇ ਅੱਗੇ ਕਿਰਾਏ ਤੇ ਦੇ ਰੱਖੀ ਹੈ ਉਹ ਤੁਸੀਂ ਚਾਹੇ ਭਾਈ ਆਪ ਕਰੋ, ਚਾਹੇ ਉਹ ਤੋਂ ਛਡਵਾਓ, ਉੱਥੇ ਅੱਗੇ ਬੋਲੀ ਕਰਾਓ। ਪਰ ਇਹ ਕਹਿੰਦੇ ਸਾਡੀ ਗੱਲ ਹੋਈ ਹੈ ਵੀ ਅਸੀਂ ਇਕੱਤੀ ਮਾਰਚ ਤੱਕ ਮੈਡਮ ਨੂੰ ਕਿਹਾ ਵੀ ਆਪੇ ਹੀ ਛਡਾ ਲਾਂਗੇ, ਆਪ ਦੁਕਾਨ ਕਰ ਲਾਂਗੇ ਆਪਦੀ। ਪਰ ਉਹ ਮਸਲੇ ਦੇ ਵਿੱਚ ਅਸੀਂ ਇਹਨਾਂ ਦੇ ਬਿਲਕੁਲ ਨਾਲ ਨਹੀਂ, ਅਸੀਂ ਤਾਂ ਸਿਰਫ ਸਿਕਿਉਰਿਟੀ ਵਾਲੇ ਮਸਲੇ 'ਚ ਇਹਨਾਂ ਦੇ ਨਾਲ ਹੈ।
ਅਸਲ 'ਚ ਇਹਦੇ ਵਿੱਚ ਪਤਾ ਕੀ ਹੈ, ਜਿਹੜਾ ਸਾਡਾ ਪਿੰਡ ਆ ਨਾ ਝੁਨੀਰ, ਜਿਹੜੀ ਇੱਥੇ ਰਾਜਨੀਤੀ ਨਹੀਂ, ਇਹ ਕੋਈ ਸੇਵਾ ਨਹੀਂ, ਇੱਥੇ ਬਿਜ਼ਨਸ ਹੁੰਦਾ।
ਸਰਕਾਰਾਂ ਬਦਲਦੀਆਂ ਨੇ, ਉਹ ਬੰਦੇ ਉੱਧਰ ਹੀ ਬਦਲ ਜਾਂਦੇ ਨੇ, ਕਿਉਂਕਿ ਉਹਨਾਂ ਨੇ ਲੁੱਟਣਾ ਹੁੰਦਾ।
ਹੂੰ
ਝਨੀਰ ਨੂੰ ਇਹਨਾਂ ਨੇ ਸੋਨੇ ਦੀ ਖਾਣ ਬਣਾਈ ਹੋਈ ਆ। ਜਿਹਦਾ ਜੀ ਆਦਾ ਪਹਿਲਾਂ ਵੀ ਦੁਕਾਨਾਂ ਦੇ ਰੌਲੇ ਪਏ, ਪਹਿਲਾਂ ਉਹ ਛੱਪੜ 'ਚ ਦੁਕਾਨਾਂ ਪਾਈਆਂ, ਅੱਜ ਤੱਕ ਇਤਿਹਾਸ ਦੇ ਵਿੱਚ ਆ ਕੋਈ ਛੱਪੜ ਨੂੰ ਪੂਰਦਾ ਨਹੀਂ।
ਹੂੰ
ਇੱਥੇ ਛੱਪੜ, ਸਾਡੇ ਛੱਪੜ ਦੇ ਵਿੱਚ ਦੁਕਾਨਾਂ ਪਾ ਕੇ ਵੀ ਵੇਚੀਆਂ ਗਈਆਂ ਨੇ, ਠੀਕ ਹੈ।
ਹੂੰ
ਹੁਣ ਉਹੀ ਬੰਦੇ ਜਿਹੜੇ ਪਹਿਲਾਂ ਅਕਾਲੀ ਦਲ 'ਚ ਤੁਰੇ ਫਿਰਦੇ ਸੀ, ਹੁਣ ਉਹ ਆ ਗਏ ਆਮ ਆਦਮੀ ਪਾਰਟੀ 'ਚ। ਖਰਚੇ ਵੱਡੇ ਨੇ, ਵੱਡੀਆਂ ਗੱਡੀਆਂ ਨੇ, ਖਰਚੇ ਵੱਧ ਨੇ, ਤੇਲ ਪੂਰਾ ਹੁੰਦਾ ਨਹੀਂ, ਫਿਰ ਉਹ ਕਿਤੇ ਨਾ ਕਿਤੇ ਕੋਈ ਸਿਸਟਮ ਆ। ਆਹ ਮੈਂ ਤੁਹਾਨੂੰ ਦਿਖਾ ਦਾਂ, ਇੱਥੇ ਵੀ ਵੀਹ ਵੀਹ ਲੱਖ ਦੀਆਂ ਦੁਕਾਨਾਂ ਪਾ ਕੇ ਵੇਚਦੇ ਸੀ। ਆ ਤੁਸੀਂ ਦਿਖਾਇਓ, ਇਹ ਤੁਸੀਂ ਸ਼ਾਇਦ ਉਹਦੇ ਆਏ ਵੀ ਸੀਗੇ। ਇਹ ਅਸੀਂ ਆਏ, ਅਸੀਂ ਆ ਕੇ ਰੋਕਿਆ ਸੀ, ਲੋਕਾਂ ਦੀ ਆਵਾਜ਼ ਬਣੇ ਵੀ ਸਾਡੇ ਤਾਂ ਇੱਥੇ ਅੱਡੇ ਤੇ ਬਾਥਰੂਮ ਤੱਕ ਤਾਂ ਬਣਾਇਆ ਨਹੀਂ। ਇੱਕ ਲੇਡੀਜ਼ ਵਾਸਤੇ ਸਾਨੂੰ ਚਾਲੀ ਪੰਤਾਲੀ ਪਿੰਡ ਪੈਂਦੇ ਨੇ, ਚਾਲੀ ਪੰਤਾਲੀ ਪਿੰਡ ਦੇ ਲੇਡੀਜ਼ ਆਉਂਦੀਆਂ ਨੇ, ਬੱਚੇ ਆਉਂਦੇ ਨੇ, ਬੱਚੀਆਂ ਆਉਂਦੀਆਂ ਨੇ। ਕਿਤੇ ਬਾਰਿਸ਼ ਆ ਜੇ, ਸਾਡੇ ਕਿਤੇ ਸ਼ੈੱਡ ਨਹੀਂ ਪਿਆ ਹੋਇਆ ਵੀ ਦਸ ਬੰਦੇ ਜੇ ਕਿਤੇ ਬਾਰਿਸ਼ ਆਈ ਜਾਂ ਧੁੱਪ ਆ ਗਈ, ਉੱਥੇ ਖੜ ਕੇ ਵੀ ਆਪਦਾ ਉਹ ਕਰ ਲੈਣ, ਆਰਾਮ ਕਰ ਲੈਣ। ਤੁਸੀਂ ਦੇਖੋ ਕਿੰਨੀ ਦੁਪਹਿਰ ਹੁੰਦੀ ਆ, ਕਿੰਨਾ ਤਪਦਾ ਗਾ ਹਨਾ, ਆ ਪਿੱਛੇ ਕਿੰਨੀਆਂ ਧੁੱਪਾਂ ਪਈਆਂ ਨੇ, ਕਿਤੇ ਸ਼ੈੱਡ ਨਹੀਂ, ਕਿਤੇ ਬੈਠਣ ਨਹੀਂ। ਇਹਨਾਂ ਨੇ ਬਿਜ਼ਨਸ ਬਣਾਇਆ ਵੱਡੇ ਪੱਧਰ ਤੇ ਲੁੱਟਣ ਦਾ। ਇਹਨਾਂ ਨੇ ਆਖਿਆ ਵੀ ਹੁਣ ਆਹ ਰੀਲ ਚੜਾ ਦਈਏ। ਪਹਿਲਾਂ ਵੱਡੀ ਗੁੰਡਾਗਰਦੀ ਹੁੰਦੀ ਸੀ, ਦੁਕਾਨਾਂ ਵਾਲਿਆਂ ਦਾ ਸਮਾਨ ਬਾਹਰ ਕੱਢ ਕੇ ਸਿੱਟ ਦਿੰਦੇ ਸੀ। ਹੁਣ ਇਹਨਾਂ ਨੇ ਇੱਕ ਬੰਦਾ ਸਾਈਡ ਤੇ ਹੋ ਜਾਂਦਾ, ਫਿਰ ਦੂਜਾ ਆ ਜਾਂਦਾ। ਇਹ ਬੜਾ ਤਕੜਾ ਬਿਜ਼ਨਸ ਆ ਸਾਡੇ ਪਿੰਡ ਦਾ।
ਹੂੰ
ਇਹ ਲੋਕ ਜਾਗਣਗੇ ਤਾਂ ਵਧੀਆ ਰਹਿਣਗੇ, ਤੇ ਨਹੀਂ ਤੁਹਾਡੇ ਸਾਹਮਣੇ ਆ, ਇਹਨਾਂ ਨੇ ਹੀ ਲੁੱਟਦੇ ਰਹਿਣਾ।
ਨਹੀਂ, ਪ੍ਰਸ਼ਾਸਨ ਕਹਿੰਦਾ ਅਸੀਂ ਹੁਣ ਸਕਿਉਰਟੀ ਲੈਣੀ ਹੈ ਤੇ ਕਿਰਾਏ 'ਚ ਵਾਧਾ ਕਰਨਾ ਹੈ। ਦੁਕਾਨਦਾਰ ਕੀ ਕਹਿੰਦੇ ਹਨ?
ਮੈਨੂੰ ਐ ਦੱਸੋ, ਜਿਹੜਾ ਉਦੋਂ ਪੰਦਰਾਂ ਪੰਦਰਾਂ ਲੱਖ ਰੁਪਇਆ ਬਿਨਾਂ ਰਸੀਦਾਂ ਤੋਂ ਲੈ ਗਏ, ਇੱਕ ਲੱਖ ਵੀਹ ਵੀਹ ਦੀ ਰਸੀਦ ਦੇ ਕੇ, ਉਹ ਸਿਕਿਉਰਟੀਆਂ ਕਿੱਥੇ ਗਈਆਂ?
ਹੂੰ
ਕੀ ਸਾਡੇ ਪਿੰਡ ਦਾ ਜਿਹੜਾ ਬੰਦਾ ਰੁਜ਼ਗਾਰ ਕਰਦਾ, ਦੁਕਾਨ ਦਾ ਹੱਕ ਉਹਨੂੰ ਸੀ।
ਹੂੰ
ਮੰਨ ਲਓ ਕੋਈ ਨੌਜਵਾਨ, ਸਾਡੇ ਮੇਰੇ ਝਨੀਰ ਦੇ ਇੰਨੇ ਨੌਜਵਾਨ ਅਨਇੰਪਲਾਇਮੈਂਟ ਆ, ਉਹਨਾਂ ਨੂੰ ਦੁਕਾਨ ਉਹਨਾਂ ਨੂੰ ਦਿੰਦੇ, ਉਹ ਕਿਰਾਇਆ ਵੀ ਭਰਦੇ, ਆਪਦਾ ਕੰਮ ਵੀ ਤੋਰਦੇ।
ਹੂੰ
ਸਾਡੇ ਤਾਂ ਨਸ਼ੇੜੀਆਂ ਦਾ ਤਾਂ ਅੱਡਾ ਬਣਦਾ ਜਾਂਦਾ ਬੱਸ ਸਟੈਂਡ ਕੋਲੇ, ਉਹਦੇ ਬਣੀ ਕਿਸੇ ਦਾ ਧਿਆਨ ਨਹੀਂਗਾ। ਇੱਥੇ ਸਾਡੇ ਕੋੜ ਲੱਗ ਗਿਆ ਜਿਹੜੀ ਗੋਲੀ ਦਿੰਦੇ ਨੇ। ਇੱਥੇ ਤੁਸੀਂ ਕਦੋਂ ਆ ਜਾਓ, ਤੁਸੀਂ ਕਦੋਂ ਮਰਜ਼ੀ ਆ ਕੇ ਗੋਲੀਆਂ ਦਵਾਈ, ਕਦੋਂ ਮਰਜ਼ੀ ਆ ਕੇ ਆਹ ਸਿਗਨੇਚਰ ਕਦੋਂ ਲੈ ਲਓ। ਅਸੀਂ ਫੜੇ ਆ, ਕੁੱਟੇ ਆ, ਸਾਡੀਆਂ ਬਹਿਸਾਂ ਪੈਂਦੀਆਂ ਨੇ, ਪਰ ਇਹ ਚੀਜ਼ਾਂ ਦਾ ਧਿਆਨ ਨਹੀਂ। ਜਿਹਦਾ ਧਿਆਨ ਆ ਇੰਨੇ ਦਾਇਰੇ 'ਚ ਆ, ਜਿਹੜਾ ਆਹ ਦੋ ਚਾਰ ਕਿੱਲਿਆਂ ਦੇ ਵਿੱਚ ਇਹਨਾਂ ਨੇ ਆਹ ਪ੍ਰਾਪਰਟੀ ਖੜੀ ਕਰਤੀ।
ਤੇ ਪ੍ਰਸ਼ਾਸਨ ਇੱਕ ਇਹ ਵੀ ਕਹਿ ਰਿਹਾ ਵੀ ਦੁਕਾਨਾਂ ਕਿਸੇ ਦੇ ਨਾਂ ਤੇ ਹੈ ਤੇ ਬੈਠਾ ਕੋਈ ਹੋਰ ਹੈ।
ਤੇ ਬਿਲਕੁਲ ਬਿਲਕੁਲ, ਇਹ ਦੇਖੋ ਵਿੱਚ ਦੁਕਾਨਾਂ ਦੇ ਵਿੱਚ ਇਹ ਵੀ ਆ, ਜਿਵੇਂ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਰਿੱਕੀ ਵਰਗੇ ਨੇ ਜਾਂ ਪਾਲਾ ਸੇਠਾ, ਇਹਨਾਂ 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 ਦੀਆਂ ਇੱਥੇ ਦੁਕਾਨਾਂ ਸੀਗੀਆਂ, ਇਹਨਾਂ ਨੇ ਉਹੀ ਦੁਕਾਨਾਂ ਆਪਦੀਆਂ ਲੈਤੀਆਂ। ਦੁਕਾਨਾਂ ਡੇਢ ਲੱਖ ਰੁਪਇਆ ਲਾਗਤ ਹੋਈ ਹੈ ਇੱਕ ਦੁਕਾਨ ਬਣਨ ਤੇ, ਵੱਧੋ ਵੱਧ ਕਹਿਣਾ ਮੈਂ, ਇੱਕ ਦੁਕਾਨ ਤੇ ਇੱਕ ਵੀਹ ਤੇ ਲੈਤਾ ਪੰਦਰਾਂ ਪੰਦਰਾਂ ਲੱਖ ਰੁਪਇਆ ਗਿਆ।
ਹੂੰ
ਜਿਹੜੇ ਕਹਿੰਦੇ ਵੀ ਅਸੀਂ ਨਹੀਂ ਲੈਤਾ, ਚੱਲਣ ਬਾਬੇ ਧਿਆਨ ਦਾਸ ਦੇ ਡੇਰੇ ਤੇ।
ਹੂੰ
ਹੁਣ ਉਹ ਖਰਚੇ ਵੱਧ ਗਏ, ਲੁੱਟਣ ਨੂੰ ਕੁਝ ਮਿਲਦਾ ਨਹੀਂ ਸੀ, ਹੁਣ ਇਹ ਦੁਕਾਨਾਂ ਬਣੀ ਫੇਰ ਹੋ ਗਈ।
ਹੂੰ ਹੁਣ ਜਿਹੜਾ ਇਹ ਜੇ ਨਾ ਵੀਡੀਓ ਮੈਡਮ ਤਾਂ ਕਹਿੰਦੀ ਵੀ ਜਿਹੜੀ ਹੈਗੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਤਾ, ਜੋ ਉਹਨਾਂ ਕੋਲ ਹੁਕਮ ਉਹ ਕਰਾਂਗੇ, ਪਰ ਇਹ ਲੋਕ ਕਰਨਗੇ।
ਮੈਂ ਤਾਂ ਤੁਹਾਨੂੰ ਦੱਸਦਾ ਜੀ, ਇੱਥੇ ਜੇ ਇਹ ਸੇਠ ਨਾ ਇਕੱਠੇ ਹੋਏ, ਮੈਂ ਪਹਿਲਾਂ ਹੀ ਬੋਲ ਕੇ ਹਟਿਆ, ਸਾਡੇ ਝਨੀਰ ਗੁੰਡਾ ਟੈਕਸ ਲਿਆ ਕਰਨਗੇ ਮਹੀਨੇ ਦੇ ਮਹੀਨੇ ਵੀ ਪੰਜ ਹਜ਼ਾਰ ਰੁਪਏ ਦੇ ਕੇ ਜਾਓ, ਇੱਥੇ ਹਾਜ਼ਰੀ ਲਾ ਕੇ ਜਾ। ਚਲੋ ਇਹ ਤਾਂ ਵਧੀਆ ਇਹਨਾਂ ਨੇ ਏਕਾ ਕੀਤਾ, ਸਾਨੂੰ ਬੁਲਾਇਆ ਸੀ, ਇਹਨਾਂ ਦੇ ਨਾਲ ਖੜੇ ਆ, ਸਾਡੇ ਨਾਲ ਖੜਦੇ ਨੇ, ਖੜਾਂਗੇ। ਤੇ ਕੁਛ ਨੀਗਾ, ਐਡੇ ਐਡੇ ਘਪਲੇ ਹੋ ਗਏ ਪਿੰਡ ਦੇ, ਦਸ ਕਰੋੜ ਦਾ ਘਪਲਾ ਝਨੀਰ ਦੇ ਵਿੱਚ, ਉਹਦਾ ਤਾਂ ਅੱਜ ਤੱਕ ਕੋਈ ਰਿਕਾਰਡ ਮੈਡਮ ਨੇ ਮੰਗਿਆ ਨਹੀਂ, ਉਹਦਾ ਰਿਕਾਰਡ ਤਾਂ ਮੰਗਿਆ ਨਹੀਂ। ਆ ਨਵਾਂ ਨਵਾਂ ਫਰਮਾਨ ਇਹਨਾਂ ਨੂੰ ਸੁਣਾ।
ਮਸਲਾ ਤਾਂ ਜੀ ਇਹ ਕੁਛ ਵੀ ਨਹੀਂ ਸੀ ਤੇ ਅੱਜ ਇਹ ਬਹੁਤ ਵੱਡਾ ਬਣ ਗਿਆ।
ਹੂੰ
ਮੈਂ ਉੱਨੀ ਸੌ ਲਗਭਗ ਇਕਿਆਸੀ ਬਿਆਸੀ ਦਾ ਦੁਕਾਨ ਕਰੀ ਜਾਂਦਾ ਜੀ, ਲਗਭਗ ਸ਼ਾਇਦ ਉੱਨੀ ਸੌ ਬਿਆਸੀ ਚ ਕਰੀ ਹੋਊਗੀ, ਸਨ ਵੀ ਭੁੱਲ ਗਏ ਇਸ ਦਾ। ਬਿਆਲੀ ਤਰਤਾਲੀ ਸਾਲ ਹੋ ਗਏ ਸਾਨੂੰ ਇਹਨਾਂ ਦੁਕਾਨਾਂ 'ਚ ਬੈਠਿਆਂ ਨੂੰ। ਅਸੀਂ ਬਹੁਤ ਸੋਹਣਾ ਰੁਜ਼ਗਾਰ ਕਰੀਆਂ ਸੀ, ਬੱਚੇ ਪਾਲੇ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਸਾਡੇ ਤੇ ਕਦੇ ਨਾ ਕਦੇ ਇਹ ਤਾਲਿਬਾਨੀ ਫਰਮਾਨ ਵੀ ਆਇਆ ਕਰਨਗੇ। ਅਸੀਂ ਆਪਣਾ ਕਿਰਾਏ ਤੱਕ ਲਿਮਟਿਡ ਸੀ, ਸਾਡਾ ਉਦੋਂ ਕਿਰਾਇਆ ਵੀ ਪੰਜ ਪੰਜ ਸੌ ਨੱਬੇ ਰੁਪਈਆ ਤੋਂ ਸ਼ੁਰੂ ਹੋਇਆ ਸੀ ਪਰ ਮੰਥ। ਤਾਂ ਸਮੇਂ-ਸਮੇਂ ਦੇ ਮੁਤਾਬਕ ਪੰਜ ਪਰਸੈਂਟ ਕਦੇ ਪੰਜ ਪਰਸੈਂਟ ਅਸੀਂ ਉਹ ਭਰਿਆ, ਅੱਜ ਤੱਕ ਸਾਡਾ ਵਧੀਆ ਚਲੇ ਗਿਆ। ਪਰ ਅੱਜ ਕੀ ਹੈ, ਤਿੰਨ ਸਾਲ ਪਹਿਲਾਂ ਇਸ ਬਲਾਕ ਦੀਆਂ ਪਿਛਲੀਆਂ ਚੌਦਾਂ ਦੁਕਾਨਾਂ ਢਾਹ ਕੇ ਨਵੀਂ ਮਾਰਕੀਟ ਬਣਾ ਕੇ ਸੰਤਾਲੀ ਦੁਕਾਨਾਂ ਬਣਾਤੀਆਂ। ਬੋਲੀ ਹੋਈ ਡੀਡੀਪੀ ਬੀਡੀਪੀਓ, ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਵਿੱਚ ਸੀ, ਪ੍ਰਸ਼ਾਸਨ ਵਿੱਚ ਸੀ, ਪੋਲੀਟੀਕਲ ਵਿੱਚ ਸੀ। ਸਾਨੂੰ ਮੌਕੇ ਦੀਆਂ ਸਰਕਾਰਾਂ ਨੇ ਤੇ ਪ੍ਰਸ਼ਾਸਨ ਨੇ ਲੁੱਟਿਆ ਵੀ, ਰਿਸ਼ਵਤ ਵੀ ਲਈ ਤੇ ਸਾਨੂੰ ਕਿਰਾਏ ਤੇ ਦੇ ਦਿੱਤੀਆਂ। ਬੋਲੀ ਹੋਈ ਹੈ, ਵੀਡੀਓਗ੍ਰਾਫੀ ਵੀ ਹੋਈ ਹੈ। ਸਾਡੇ ਨਾਲ ਮੁਕਰਰ ਕੀਤਾ ਸੀ ਵੀ ਅੱਜ ਤੋਂ ਬਾਅਦ ਤੁਸੀਂ ਬੋਲੀ ਤੇ ਲੈ ਲਈਆਂ ਦੁਕਾਨਾਂ, ਇਹ ਸਦਾਬਹਾਰ ਹੋ ਗਈਆਂ ਤੁਹਾਡੀਆਂ ਤੇ ਤੁਸੀਂ ਬੈਠੇ ਰਹੋ ਤੇ ਤਿੰਨ ਸਾਲ ਬਾਅਦ ਪੰਜ ਪਰਸੈਂਟ ਭਰ ਦਿਆ ਕਰੋ। ਅਸੀਂ ਉਸ ਤੇ ਅੱਜ ਵੀ ਮੁਕਰਰ ਹੈ, ਤਿੰਨ ਸਾਲ ਹੋ ਗਏ, ਅਸੀਂ ਅੱਜ ਵੀ ਤਿੰਨ ਪੰਜ ਤਿੰਨ ਸਾਲ ਤੋਂ ਬਾਅਦ ਪੰਜ ਪੰਜ ਪਰਸੈਂਟ ਭਰ ਕੇ ਦੇਣ ਤਿਆਰ ਹੈ। ਪਰ ਸਾਨੂੰ ਮੈਡਮ ਕੁਸੁਮ ਅਗਰਵਾਲ ਬੀਡੀਪੀਓ ਝਨੀਰ, ਇਹਨਾਂ ਨੇ ਇੱਕ ਤਾਲਿਬਾਨੀ ਫਰਮਾਨ ਜਾਰੀ ਕਰਤਾ। ਨਾਲ ਇਹਨਾਂ ਦੇ ਅਟੈਚ ਨੇ ਸੁਪਰਡੈਂਟ ਸ਼ਾਇਦ ਗੁਰਚਰਨ ਸਿੰਘ ਹੈ ਤੇ ਭਰਪੂਰ ਸਿੰਘ ਹੈ ਪੰਚਾਇਤ ਅਫਸਰ, ਉਹ ਉਹਨਾਂ ਦੇ ਵੀ ਰੋਜ਼ ਜਿਹੜੇ ਤਾਲਿਬਾਨੀ ਹੁਕਮ ਹੈ, ਕਦੇ ਫਰਲਾ ਚੱਕ ਕੇ ਆਉਂਦਾ, ਤੁਸੀਂ ਅੱਜ ਆਹ ਨਹੀਂ ਕਰਿਆ, ਬਾਹ ਨਹੀਂ ਕਰਿਆ। ਰੌਲਾ ਰੌਲਾ ਰਿਸ਼ਵਤ ਦਾ ਹੈ, ਚੌਵੀ ਘੰਟੇ ਰਿਸ਼ਵਤ ਭਾਲਦੇ ਆ। ਅਸੀਂ ਦੁਕਾਨਦਾਰ ਕਿੰਨੇ ਕੁ ਰੁਪਈਏ ਦੇ ਦਿਆਂਗੇ ਇਹਨਾਂ ਨੂੰ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸੁਭਾਅ ਪਾਤੇ ਇਹਨਾਂ ਨੂੰ ਆਇਆ ਹੋਗਾ ਵੀ ਅਸੀਂ ਹਿੱਸੇ ਚੋਂ ਰਹਿ ਗਏ। ਹੁਣ ਇਹਨਾਂ ਨੇ ਫਰਮਾਨ ਜਾਰੀ ਕੀਤਾ ਸੀ ਵੀ ਡੇਢ ਲੱਖ ਰੁਪਈਆ ਦੇ ਦਿਓ ਸਾਨੂੰ, ਉਹ ਕਰਿਆ ਤਾਂ ਰਿਸ਼ਵਤ ਦੇ ਰੂਪ 'ਚ ਸੀ ਵੀ ਡੇਢ ਲੱਖ ਰੁਪਈਆ ਪਰ ਦੁਕਾਨ ਦੇ ਦਿਓ। ਪਰ ਜਦੋਂ ਉਹ ਜਿਹੜਾ ਧੂੰਆਂ ਉਗਲਦਾ ਉਗਲਦਾ ਭਾਂਬੜ ਬਣ ਗਏ। ਹੁਣ ਕਹਿੰਦੇ ਸਾਨੂੰ ਸਰਕਾਰੀ ਸਿਕਿਉਰਿਟੀ ਚਾਹੀਦੀ ਹੈ ਡੇਢ ਲੱਖ ਰੁਪਇਆ, ਅਸੀਂ ਤੁਹਾਨੂੰ ਰਸੀਦਾਂ ਦੇਵਾਂਗੇ। ਇਹ ਕਿਸੇ ਢਾਈ ਸੌ ਬਲਾਕ ਹੈ, ਮੈਨੂੰ ਐ ਲੱਗਦਾ ਪੰਜਾਬ 'ਚ ਕਿਤੇ ਵੀ ਨਹੀਂ ਵੀ ਲਗਾਤਾਰ ਚੱਲੀ ਆਉਂਦੀ ਆ ਵੀ ਤੁਸੀਂ ਹੁਣ ਇਹਨੂੰ ਇੰਨੇ ਚਿਰ ਬਾਅਦ ਸਿਕਿਉਰਿਟੀ ਦੇ ਦਿਓ। ਸਾਥੋਂ ਸਿਕਿਉਰਿਟੀ ਪਹਿਲਾਂ ਹੀ ਲੈ ਲਈ ਸੀ ਜਦੋਂ ਬੋਲੀ ਕਰੀ ਆ, ਸਾਥੋਂ ਵੀਹ ਹਜ਼ਾਰ ਸਿਕਿਉਰਿਟੀ ਲੈ ਲਈ, ਬਾਅਦ ਚੋਂ ਕਰਜ਼ੇ ਕਿਰਾਏ 'ਚ ਮਰਜ ਕਰਤੀ। ਉਹਦੇ ਬਾਰੇ ਸਾਨੂੰ ਕੀ ਪਤਾ ਵੀ ਕਿਰਾਏ 'ਚ ਮਰਜ ਕਰੀ ਕਿਉਂ ਕਰੀ, ਨਾ ਕਰਦੇ।
ਇੱਕ ਪ੍ਰਸ਼ਾਸਨ ਕਹਿ ਰਿਹਾ ਵੀ ਸ- ਅ, ਦੁਕਾਨ ਕਿਸ ਨੇ ਲਈ ਹੈ ਤੇ ਅੱਗੇ ਦਿੱਤੀ ਹੋਈ ਹੈ, ਜਿਹੜੀ ਕਾਨੂੰਨ ਦੀ ਉਲੰਘਣਾ ਹੈ।
ਇਹ ਇਹਦੇ ਵਿੱਚ ਕੀ ਹੋਇਆ ਜੀ, ਦੁਕਾਨਦਾਰਾਂ ਤੋਂ ਚਾਲੀ ਚਾਲੀ ਹਜ਼ਾਰ ਦਾ ਕਿਰਾਇਆ ਜੀ, ਤੇ ਪਿਛਲੀਆਂ ਦੁਕਾਨਾਂ ਪਿੱਛੇ ਪੰਚਾਇਤ ਦੀਆਂ ਦੁਕਾਨਾਂ ਉੱਥੇ ਦਸ ਹਜ਼ਾਰ ਰੁਪਇਆ ਕਿਰਾਇਆ ਜੀ।
ਹੂੰ
ਇੱਕ ਤਾਂ ਕਿਰਾਇਆ ਵੱਧਦਾ ਜੀ, ਦੂਸਰਾ ਰਿਸ਼ਵਤ ਦਿੱਤੀ ਹੈ ਜੀ।
ਹੂੰ
ਹੁਣ ਜਦੋਂ ਰਿਸ਼ਵਤ ਵੀ ਦੇ ਦੀ ਤੇ ਕਿਰਾਇਆ ਵੀ ਦੇਤਾ, ਉਹਨਾਂ ਤੋਂ ਨਿਕਲਿਆ ਨਾ, ਉਹਨਾਂ ਨੇ ਵਿੱਚ ਅਟੈਚ ਕਰ ਲਏ ਜੀ ਬੰਦੇ ਨਾ ਪਾ ਕਿਸੇ ਨੇ ਤਾਂ ਪਾਰਟਨਰ ਅਟੈਚ ਕਰ ਲਿਆ, ਹੋ ਸਕਦਾ ਕਿਸੇ ਨੇ ਅੱਗੇ ਦੇਤੀ ਹੋਵੇ।
ਹੂੰ
ਹੁਣ ਅਗਲੇ ਨੇ ਕਿਰਾਇਆ ਤਾਂ ਭਰਨਾ ਹੀ, ਕਿੱਥੋਂ ਭਰੂਗਾ ਜਦੋਂ ਅਗਲੇ ਕਿਸੇ ਦਾ ਬਿਜ਼ਨਸ ਨਹੀਂ ਚੱਲਦਾ। ਅਗਲਾ ਟੈਂਟ ਫੋੜ ਚੱਕ ਲੈਂਦਾ, ਮੇਰੇ ਵਰਗਾ ਕਹਿੰਦਾ ਲੈ ਮੈਂ ਕਰ ਲੈਣਾ।
ਅੱਜ ਧਰਨਾ ਦੂਸਰੇ ਦਿਨ ਚੱਲ ਪਿਆ ਤੁਹਾਡਾ, ਹੁਣ ਅੱਗੇ ਕੀ ਪ੍ਰੋਟੈਸਟ ਹੈ ਤੁਹਾਡਾ?
ਹਾਂਜੀ, ਇੱਥੇ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਅਲਟੀਮੇਟਮ ਦੇਦਾ ਜੀ, ਜੇ ਪ੍ਰਸ਼ਾਸਨ ਸਾਡੀ ਇਹ ਗੱਲ ਅੱਜ ਨਹੀਂ ਸੁਣਦਾ, ਇੱਕ ਵਾਰ ਤਾਂ ਅਸੀਂ ਭਾਗੜਾ ਤੇ ਪੁਲ ਤੇ ਹੁਣ ਇਹਨਾਂ ਨੂੰ ਦਿੱਤਾ ਹੋਇਆ ਟਾਈਮ ਇੱਕ ਵਜੇ ਦਾ, ਲਗਭਗ ਸਾਢੇ ਬਾਰਾਂ ਵੱਜ ਗਏ। ਇੱਕ ਵਜੇ ਅਸੀਂ ਭਾਗੜਾ ਦੇ ਪੁਲ ਤੇ ਕਿਸਾਨ ਯੂਨੀਅਨ ਦਾ, ਨਗਰ ਨਿਵਾਸੀਆਂ ਦਾ ਤੇ ਦੁਕਾਨਦਾਰ ਦਾ ਭਰਾਵਾਂ ਦਾ ਸਾਥ ਲੈ ਕੇ ਅਸੀਂ ਪੁਲ ਰੋਕਾਂਗੇ। ਸਾਨੂੰ ਪਤਾ ਹੈ ਵੀ ਉੱਥੇ ਪਬਲਿਕ ਆ ਜਿਹੜੀ ਉਹ ਹੈਰਾਨ ਹੋਊਗੀ, ਇਸ ਗੱਲ ਦਾ ਸਾਨੂੰ ਅਫਸੋਸ ਹੈ ਵੀ ਪਬਲਿਕ ਹੈਰਾਨ ਹੋਊਗੀ। ਅਸੀਂ ਨਹੀਂ ਚਾਹੁੰਦੇ ਸੀ ਵੀ ਪਬਲਿਕ ਨੂੰ ਹਰਾਸ਼ ਕਰੀਏ, ਪਰ ਜਦੋਂ ਕੋਈ ਪ੍ਰਸ਼ਾਸਨ ਗੱਲ ਸੁਣਨ ਨੂੰ ਤਿਆਰ ਹੀ ਨਹੀਂ, ਸਾਡੇ ਹੱਥ ਖੜੇ ਆ ਤੇ ਸਾਡੇ ਕੋਲੇ ਕੋਈ ਅਸੀਂ ਅਸੀਂ ਵੀ ਕੀ ਕਰੀਏ, ਸਾਡੇ ਕੋਲੇ ਕੁਛ ਹੈ ਹੀ ਨਹੀਂ ਦੇਣ ਨੂੰ। ਅਸੀਂ ਹੁਣ ਆਪਣਾ ਪਹਾੜ ਦੇ ਪੁਲ ਤੇ ਨਾਕੇ ਲਾਵਾਂਗੇ।
ਮੋਬੀ ਸਾਹਿਬ, ਜਿਹੜੀਆਂ ਦੁਕਾਨਾਂ ਪੰਚਾਇਤੀ ਦੁਕਾਨਾਂ ਹੈ ਸਮਿਤੀ ਦੀਆਂ, ਇਹਨਾਂ ਨੂੰ ਲੈ ਕੇ ਰੇੜਕਾ ਖੜਾ ਹੋਇਆ ਦੁਕਾਨਦਾਰ, ਤੁਸੀਂ ਵੀ ਆਏ ਹੋ, ਕੀ ਕਹੋਗੇ ਜੀ?
ਕੁਛ ਵੀ ਨਹੀਂ ਹੈ ਜੀ। ਇਹ ਐਕਚੁਅਲੀ ਜਦੋਂ ਸਰਕਾਰ ਆਈ ਹੈ ਕਾਂਗਰਸ ਦੀ, ਇਹ ਸਾਰਾ ਏਰੀਆ ਵੈਸੇ ਹੀ ਪਿਆ ਸੀ ਤੇ ਬਲਾਕ ਦੇ ਕੋਲੇ ਕੋਈ ਸਾਧਨ ਬਾਹਲੇ ਨਹੀਂ ਸੀ, ਕਿਉਂਕਿ ਜਿੰਨੇ EMPLOYEE ਸੀ ਜਿਹੜੇ ਤਾਂ ਪੱਕੇ ਉਹਨਾਂ ਦੀ ਤਨਖਾਹ ਆਉਂਦੀ, ਦੂਜਿਆਂ ਨੂੰ ਦੇਣ ਨੂੰ ਹੈ ਨਹੀਂ ਸੀਗੇ।
ਹੂੰ
ਤਾਂ ਉਦੋਂ ਇੱਕ ਸਕੀਮ ਆਈ ਸੀ, ਗੌਰਮੈਂਟ ਨੇ ਕਹੀ ਸੀ ਵੀ ਜੇ ਕੋਈ ਜਗ੍ਹਾ ਪਈ ਹੈ ਉਹਨੂੰ ਯੂਟਿਲਾਈਜ਼ ਕਰਨ ਲਈ ਦੁਕਾਨਾਂ ਬਣਾ ਲਓ, ਜੋ ਵੀ ਹੈ ਆਮਦਨ ਦਾ ਸਾਧਨ ਹੋਵੇ।
ਹੂੰ ਹੂੰ
ਉਹ ਦੁਕਾਨਾਂ ਬਣ ਗਈਆਂ, ਵੀਹ ਵੀਹ ਹਜ਼ਾਰ ਰੁਪਏ ਇਹਨਾਂ ਨੇ ਸਿਕਿਉਰਿਟੀ ਦੇ ਦਿੱਤੀ, ਕਿਰਾਇਆ ਫਿਕਸ ਅਪ ਹੋ ਗਿਆ ਤਿੰਨ ਸਾਲ ਵਾਸਤੇ। ਹੁਣ ਤਿੰਨ ਸਾਲ ਪੂਰੇ ਹੋਣਗੇ, ਕਿਰਾਏ ਦਾ ਹੋ ਜੂ। ਹੁਣ ਨਵਾਂ ਅੱਜ ਪਤਾ ਲੱਗਿਆ, ਕਹਿੰਦੇ ਜੀ ਉਹ ਵੀਡੀਓ ਕਰੀਏ ਡੇਢ ਡੇਢ ਲੱਖ ਰੁਪਈਆ ਦਿਓ।
ਹੂੰ
ਵੀ ਸਾਨੂੰ ਦੱਸੋ ਤਾਂ ਸਹੀ, ਸਿਕਿਉਰਿਟੀ ਇੱਕ ਵਾਰ ਹੁੰਦੀ ਹੈ ਕਿ ਦੋ ਵਾਰ ਹੁੰਦੀ ਹੈ?
ਹੂੰ
ਉਹ ਡੀ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਸਿਕਿਉਰਿਟੀ ਦਾ ਤਾਂ ਕੋਈ ਮਤਲਬ ਨਹੀਂ, ਕਿਰਾਇਆ ਜ਼ਰੂਰ ਜਿੰਨਾ ਕਿਹਾ ਵਧੂ।
ਉਸ ਤੋਂ ਬਾਅਦ ਤੇਤੀ ਸਾਲ ਦੀ ਲੀਜ਼ ਹੁੰਦੀ ਹੈ, ਉਹ ਕਰਕੇ ਤਾਂ ਕਿ ਦੁਕਾਨਦਾਰ ਨੂੰ ਪ੍ਰੋਬਲਮ ਨਾ ਆਵੇ, ਇਹ ਨਾ ਹੋਵੇ ਕੱਲ੍ਹ ਨੂੰ ਵਿਚਾਲੇ ਕੋਈ ਹਟਾ ਦੇ ਉਹਨੂੰ, ਚੱਕ ਦੇ।
ਹੂੰ।
ਤਾਂ ਉਹ ਲੀਜ਼ ਦਾ ਮਤਲਬ ਹੈ ਵੀ ਜਿਹੜਾ ਦੁਕਾਨਦਾਰ ਇੱਕ ਵਾਰ ਬਹਿ ਗਿਆ, ਹੁਣ ਜਿਵੇਂ ਤਿੰਨ ਸਾਲ ਕਿਰਾਇਆ ਵਧਣ ਦਾ ਹੋਇਆ, ਕਿਰਾਇਆ ਵਾਧੂ।
ਹੂੰ।
ਕਈ ਵਾਰ ਇਹ ਕੀ ਕਰਦੇ ਆ ਫਿਰ, ਇਹ ਨਾ ਬਾਂਹ ਮਰੋੜਨ ਵਾਲੀ ਸਕੀਮ ਆ ਜਾਂਦੀ ਹੈ ਕਿ ਜੀ ਇਹ ਲੀਜ਼ ਤਿੰਨ ਸਾਲ ਦੀ ਸੀ।
ਹੂੰ।
ਤਿੰਨ ਸਾਲ ਦੀ ਕਿਉਂ ਹੈ? ਪੰਚਾਇਤ ਐਕਟ 'ਚ ਤੇਤੀ ਸਾਲ ਘੱਟੋ ਘੱਟ ਹੈ।
ਹੂੰ।
ਉਹ ਜਿੰਨਾ ਮਰਜ਼ੀ ਇਹ ਕਰ ਲੈਣਗੇ, ਉਹ ਐਮੀਕੇਬਲੀ ਜੋ ਪੰਚਾਇਤ ਐਕਟ ਕਹੂ ਅਸੀਂ ਉਹਦੇ ਮੁਤਾਬਕ ਕਰਾਂਗੇ।
ਕਿਰਾਏ 'ਚ ਵਾਧਾ ਵੀ ਜਿਹੜਾ ਪੰਜ ਪਰਸੈਂਟ ਹੁੰਦਾ ਕਹਿੰਦੇ, ਇਹ ਦਸ ਪਰਸੈਂਟ ਕਰ ਰਹੇ ਨੇ ਹੁਣ।
ਹਾਂ, ਓਨਲੀ ਪੰਜ ਪਰਸੈਂਟ ਜੋ ਵੀ ਹੈ। ਨਹੀਂ, ਪੰਜ ਪਰਸੈਂਟ।
ਠੀਕ ਠੀਕ।
ਜਿਹੜੀ ਚੀਜ਼ ਸਾਹਮਣੇ ਆ ਉਹਨੂੰ ਆਪਾਂ ਓਵਰਲੁੱਕ ਕਿਵੇਂ ਕਰ ਦਾਂਗੇ?
ਜੀ।
ਇਹ ਤਾਂ ਵਾਇਲੇਸ਼ਨ ਹੈ, ਕੱਲ੍ਹ ਨੂੰ ਇਹ ਸਾਰੇ ਕੋਰਟ 'ਚ ਜਾਣਗੇ, ਜਵਾਬ ਕੌਣ ਦੇਊ?
ਹੂੰ।
ਬੀਡੀਓ ਜਵਾਬ ਦੇਊ, ਡੀਸੀ ਸਾਹਿਬ ਦੇਣਗੇ ਕਿ ਏਡੀਸੀ ਡਿਵੈਲਪਮੈਂਟ ਜਵਾਬ ਦੇਊਗਾ?
ਹੂੰ।
ਕਿਉਂਕਿ ਜਿਹੜੇ ਨੋਰਮਸ ਨੇ ਉਹ ਤੋਂ ਨਾ ਕੋਈ ਸਰਕਾਰ ਬਾਹਰ ਜਾ ਸਕਦੀ ਹੈ, ਨਾ ਦੁਕਾਨਦਾਰ ਜਾ ਸਕਦੇ ਹੈ। ਇਹ ਤਾਂ ਜੋ ਸਹੀ ਸੈੱਟ ਹੋ ਗਿਆ ਪ੍ਰੈਜ਼ੀਡੈਂਟ, ਉਸੇ ਤਰ੍ਹਾਂ ਹੀ ਚੱਲਣਾ।
ਠੀਕ।
ਅਸੀਂ ਇਹਨਾਂ ਨਾਲ ਆ, ਕੋਈ ਪ੍ਰੋਬਲਮ ਨਹੀਂ।